10 ਦਿਨ ਪਹਿਲਾਂ ਜਿਹੜੇ ਬੰਦੇ ਦਾ ਨਾਮ ਵੀ ਪੰਜਾਬ ਦੇ ਬਹੁਤੇ, ਪੰਜਾਬ ਤਾਂ ਛੱਡੋ, Faridkot ਦੇ ਬਹੁਤੇ ਬੰਦਿਆਂ ਨੇ ਨਾਂ ਸੁਣਿਆ ਹੋਵੇ ਤੇ ਉਹਦਾ ਮੈਂ ਕਹਿਣਾ ਜਿੱਤ ਨੂੰ ਬਾਅਦ ਛੱਡੋ, ਪਹਿਲੇ ਦੋਵਾਂ ਵਿੱਚ ਵੀ ਆ ਜਾਣਾ ਆਪਦੇ ਆਪ 'ਚ ਇੱਕ ਜਿੱਤ। ਪਰ ਅੱਜ ਦੀ ਸਥਿਤੀ ਜਿਹੜੀ ਆਪਣੇ ਸਰਵੇ 'ਚ ਵੀ ਦੱਸਦੀ ਆ ਕਿ ਗੱਲ ਹੁਣ ਇਕੱਲੀ ਵੋਟ ਵੱਲ ਜਾਣ ਤੱਕ ਨਹੀਂ ਰਹੀ, ਗੱਲ ਜਿੱਤ ਵੱਲ ਵੱਧ ਚੁੱਕੀ ਆ। ਇੱਕ ਵੇਵ ਸੀਗੀ, ਇੱਕ ਲਹਿਰ ਆ ਜਿਹੜੀ ਹੌਲੀ ਹੌਲੀ ਸਭ ਨੂੰ ਸਮੇਟਦੀ ਗਈ। ਜਿਹੜੀ ਸੀਟਾਂ ਇਹ ਲੱਗਦਾ ਸੀ ਵੀ ਸਭ ਤੋਂ, ਮੈਨੂੰ ਲੱਗਦਾ ਪੰਜਾਬ ਦੀ ਕਲੀਅਰ ਸੀਟ ਸੀਗੀ ਜਿਹੜੀ aam aadmi party ਲਈ, ਉਹ ਕਰਮਜੀਤ ਸਿੰਘ ਅਨਮੋਲ ਦੀ ਸੀ Faridkot. ਪਰ ਉੱਥੋਂ ਜੇ ਇਹ ਸੀਟ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਜਿੱਤਦੇ ਆ, ਮੈਨੂੰ ਲੱਗਦਾ ਵੀ ਉਹ ਨਹੀਂ ਕਹਿੰਦੇ ਹੁੰਦੇ ਵੀ ਕਿਸੇ ਦੇ ਸ਼ੇਰ ਦੇ ਜਬਾੜੇ ਚੋਂ ਇਹ ਖਿੱਚ ਲੈਣੀ। ਚਲੋ ਮੈਨੂੰ ਨਹੀਂ ਪਤਾ aam aadmi party ਵਾਲੇ ਸ਼ੇਰ ਆ ਜਾਂ ਕੀ ਆ, ਪਰ ਇੰਨਾ ਕਿਹਾ ਜਾ ਸਕਦਾ ਵੀ ਜਬਾੜੇ ਚੋਂ ਜ਼ਰੂਰ ਖਿੱਚ ਕੇ ਲੈ ਗਏ ਆ ਸਰਬਜੀਤ ਸਿੰਘ ਖਾਲਸਾ, ਇਹ ਜਿੱਤ aam aadmi party ਦਾ।
ਇਹ ਜਿਹੜਾ ਇਲਾਕਾ ਹੈ, ਇਹ ਆਪਣਾ ਸੰਤ ਭਿੰਡਰਾਂਵਾਲਿਆਂ ਦਾ ਇਲਾਕਾ ਵੀ ਆ, ਉਹ ਵੀ ਇਸੇ Faridkot ਏਰੀਆ ਦੀ ਪੈਦਾਇਸ਼ ਹੈਗੇ ਆ। ਸੋ ਇਹ ਏਰੀਆ NRI ਵੀ ਬਹੁਤ ਆ, ਬਾਹਰੋਂ ਫੋਨ ਲੱਗਦੇ ਹੈਗੇ ਆ, ਹਵਾ ਬਣਦੀ ਹੈਗੀ ਆ, ਤੇ ਉਹ ਇੱਕ ਦੂਜੇ ਨਾਲ ਜੁੜ ਕੇ ਉਹ ਵੇਵ ਜਿਹੜੀ ਹੈਗੀ ਆ, ਫਿਰ ਉਹ ਵਧੀ ਤੁਰੀ ਜਾਂਦੀ ਹੈ। ਤੇ ਐਂਡ ਇਹ ਏਰੀਆ ਜਿਹੜਾ ਹੈਗਾ, ਇਹ ਆਪਾਂ ਇਹ ਧਿਆਨ ਰੱਖਣਾ ਕਿ ਜ਼ਿਆਦਾਤਰ ਰੂਰਲ ਆ, ਇਹਦੇ ਵਿੱਚ ਜਿਹੜਾ ਸ਼ਹਿਰ ਆ ਬਹੁਤ ਘੱਟ ਆ। ਜਿਹੜੀ ਟੋਟਲ ਨਿਰੋਲ ਸਿੱਖ ਪਾਪੂਲੇਸ਼ਨ ਜਿਹੜੀ ਇਹਦੀ ਹੈਗੀ ਆ, ਤੇ ਇਹ ਉਹਦਾ ਕਨੈਕਸ਼ਨ ਜਿਹੜਾ ਇਮੋਸ਼ਨਲ ਕਨੈਕਸ਼ਨ ਹੈਗਾ, ਉਹ ਆਪਣਾ ਉਹ ਜਿਹੜਾ ਹੈਗਾ ਬੇਅੰਤ ਸਿੰਘ ਜੀ ਦੇ ਬੇਟੇ ਨਾਲ, ਉਹ ਬਹੁਤ ਜ਼ਿਆਦਾ ਹੈਗਾ।
ਮਤਲਬ ਕਿ ਖਡੂਰ ਸਾਹਿਬ ਦੀ ਰਿਫਲੈਕਸ਼ਨ ਤੇ ਹੈਗੀ ਸੀ।
ਹਾਂ ਬਿਲਕੁਲ, ਟ੍ਰਿਗਰ ਕਹਿ ਸਕਦੇ ਹਾਂ ਆਪਾਂ ਵੀ ਇੱਕ ਟ੍ਰਿਗਰ ਜਿਹੜਾ ਹੈਗਾ, ਟ੍ਰਿਗਰ ਮੂਵਮੈਂਟ ਹੈਗਾ, ਉਹ ਖਡੂਰ ਸਾਹਿਬ ਹੈਗਾ, ਉਹਨੇ ਲਹਿਰ ਨੇ ਇੱਥੇ ਫੜਿਆ। ਪਰ ਇਹਦੇ ਇੱਥੇ ਆਪਦੇ ਅੱਡ ਕਾਰਨ ਹੈਗੇ, ਖਡੂਰ ਸਾਹਿਬ ਦੇ ਅਲੱਗ ਕਾਰਨ ਹੈਗੇ। ਇਹ ਜਿਹੜੀ ਹੈਗੀ ਹੈ ਲਹਿਰ, ਇਹ ਪੋਲੀਟੀਕਲ ਪਾਰਟੀਆਂ ਤੋਂ ਨਹੀਂ ਚੱਲਦੀ, ਇਹਨੂੰ ਡੀਸੈਂਟਰਲਾਈਜ਼ਡ ਲਹਿਰ ਕਹਿ ਸਕਦੇ ਹਾਂ ਕਿ ਆਮ ਲੋਕ ਜਿਹੜੇ ਹੈਗੇ ਆ, ਉਹਨਾਂ ਨੇ ਭਾਵਨਾਤਮਕ ਤੌਰ ਤੇ ਉਸ ਟਾਈਮ ਤੇ ਸਾਧੂ ਸਿੰਘ ਹੁਣਾਂ ਨਾਲ ਜਿਵੇਂ ਕੀਤਾ, ਉਸੇ ਤਰੀਕੇ ਨਾਲ ਉਹਨਾਂ ਨੇ ਹੁਣ ਬੇਅੰਤ ਸਿੰਘ ਦੇ ਸੁਪੁੱਤਰ, ਹਾਂ ਸਦੀਕ ਨਾਲ ਵੀ ਬਿਲਕੁਲ ਪਿਛਲੀ ਵਾਰ ਵੀ ਉਸ ਤਰੀਕੇ ਨਾਲ।
ਉਹ ਬੀਬੀ ਜਾਂ ਉਹਨਾਂ ਦਾ ਪਰਿਵਾਰ ਦੋ ਵਾਰੀ ਚੋਣ ਲੜਿਆ, ਦੋਨੇ ਵਾਰੀ ਚੋਣ ਹਾਰ ਚੁੱਕੇ ਨੇ, ਤੇ ਫਿਰ ਹੁਣ ਲੋਕ ਸਭਾ ਦੀ ਚੋਣ ਪਰ ਟਿਕਟ ਤੇ ਵੀ ਸਵਾਲ ਉੱਠੇ ਸੀ ਤੇ ਕਮਜ਼ੋਰ ਕੈਂਡੀਡੇਟ ਉਹਨਾਂ ਨੂੰ ਸ਼ੁਰੂ ਤੋਂ ਮੰਨਿਆ ਗਿਆ।
ਕੈਂਡੀਡੇਟ ਜੇ ਕਮਜ਼ੋਰ ਹੈ, ਕੈਂਡੀਡੇਟ ਨਵਾਂ, ਤਾਂ ਇਹ ਦੱਸਣਾ ਕਿਹਨੇ ਆ ਲੋਕਾਂ 'ਚ ਆ ਕੇ? ਤੁਹਾਡੇ ਸੰਗਠਨ ਨੇ ਦੱਸਣਾ ਨਾ। ਕਾਂਗਰਸ ਨੇ Faridkot ਦੇ ਪਿੰਡਾਂ ਦੇ ਵਿੱਚ MSP ਦੇ ਕਿੰਨੇ ਬੋਰਡ ਲਾਏ ਆ? ਕਾਂਗਰਸ ਨੇ ਕਿੰਨੇ ਵਾਰੀ ਦੱਸਿਆ ਬੁੜੀਆਂ ਨੂੰ ਵੀ ਇਹਨਾਂ ਨੇ 8300 ਰੁਪਈਆ ਦੇਣਾ? ਮਤਲਬ ਇਹ ਮੁੱਦੇ ਆ, ਤੁਸੀਂ ਪ੍ਰਚਾਰ ਨਹੀਂ ਕਰ ਸਕੇ। ਕੈਂਡੀਡੇਟ ਨੂੰ ਇਕੱਲਾ ਦੋਸ਼ ਦੇ ਕੇ ਨਹੀਂ ਥੋੜ੍ਹਾ ਸਰਨਾ। ਕਾਂਗਰਸ ਸੰਗਠਨ ਦੇ ਰੂਪ ਦੇ ਵਿੱਚ ਇਸ ਪੂਰੇ ਇਲੈਕਸ਼ਨ ਦੇ ਵਿੱਚ ਫੇਲ ਹੋਈ ਆ ਤੇ ਫੇਲ ਹੀ ਹੁੰਦੀ ਗਈ।
ਪੰਜਾਬ ਦੇ ਵਿੱਚ ਵੋਟਾਂ ਪਈਆਂ, ਵੋਟਾਂ ਤੋਂ ਬਾਅਦ ਸਾਰੇ ਵੋਟਰ ਇਹ ਜਾਣਨਾ ਚਾਹੁੰਦੇ ਨੇ ਕਿ ਆਖਰ ਕੌਣ ਜਿੱਤ ਰਿਹਾ, ਸੈਂਟਰ ਦੇ ਵਿੱਚ ਵੀ ਸਰਕਾਰ ਕਿਹਦੀ ਬਣ ਰਹੀ ਹੈ ਤੇ ਖਾਸ ਕਰ ਪੰਜਾਬ ਦੇ ਵਿੱਚ ਜਿਸ ਨੂੰ ਉਹਨਾਂ ਨੇ ਵੋਟ ਪਾਈ ਆ ਕਿ ਉਹ ਜਿੱਤ ਰਿਹਾ ਜਾਂ ਹਾਰ ਰਿਹਾ। ਚਰਚਾ ਲਗਾਤਾਰ ਕਰ ਰਹੇ ਹਾਂ ਪੰਜਾਬ ਦੀਆਂ ਸਾਰੀਆਂ ਸੀਟਾਂ ਤੇ, ਤੇ ਹੁਣ ਚਰਚਾ ਕਰਾਂਗੇ Faridkot ਦੀ ਸੀਟ ਤੇ, ਜਿੱਥੇ aam aadmi party ਲੱਗਦਾ ਸੀ ਕਿ ਇੱਕ ਲੀਡ ਤੇ ਜਿੱਤ ਜਾਣੀ ਆ। karamjit anmol ਬਹੁਤ ਅਪ ਸੀਗੇ, ਪਰ ਪਿਛਲੇ 10 ਦਿਨਾਂ ਦੇ ਵਿੱਚ ਉੱਥੇ ਮਾਹੌਲ ਬਦਲਿਆ, ਸਰਬਜੀਤ ਸਿੰਘ ਮਲੋਆ ਉੱਥੇ ਅਪ ਹੋਏ ਤੇ ਉਸ ਤੋਂ ਬਾਅਦ ਮੁਕਾਬਲਾ ਹੁਣ ਜਿਹੜਾ ਉਹ ਕਿੰਨਾਂ ਦੇ ਵਿੱਚ ਆ, ਗੱਲਬਾਤ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਸਾਹਿਬ ਨੇ, ਬਾਈ ਨਵਰੀਤ ਨੇ, ਸ਼ੁਰੂ ਕਰਦੇ ਹਾਂ ਬਾਈ Faridkot seat ਦੀ। ਜੇ ਮੈਂ ਗੱਲ ਕਰਾਂ ਕਿ ਮੁਕਾਬਲਾ ਕੁਝ ਦਿਸਦਾ ਕੁਝ ਹੋਰ ਸੀ ਤੇ ਅਖੀਰ ਤੇ ਆ ਕੇ 10 ਦਿਨਾਂ 'ਚ ਬਣ ਕੁਝ ਹੋ ਰਿਹਾ, ਤਾਂ ਸਭ ਤੋਂ ਪਹਿਲੀ ਗੱਲ ਤੇ ਦੂਜੀਆਂ ਵੀ ਧਿਰਾਂ ਲੜ ਰਹੀਆਂ ਨੇ, ਅਕਾਲੀ ਦਲ ਵੀ ਆ ਉੱਥੇ ਜਾਂ ਉੱਥੇ ਕਾਂਗਰਸ ਵੀ ਆ, ਪਰ ਮੁਕਾਬਲਾ ਕਿਹਦੇ ਵਿੱਚ ਤੁਹਾਨੂੰ ਲੱਗਦਾ?
ਦੇਖੋ ਗਗਨ, 10 ਦਿਨ ਪਹਿਲਾਂ ਜਿਹੜੇ ਬੰਦੇ ਦਾ ਨਾਮ ਵੀ ਪੰਜਾਬ ਦੇ ਬਹੁਤੇ, ਪੰਜਾਬ ਤਾਂ ਛੱਡੋ, Faridkot ਦੇ ਬਹੁਤੇ ਬੰਦਿਆਂ ਨੇ ਨਾਂ ਸੁਣਿਆ ਹੋਵੇ ਤੇ ਉਹਦਾ ਮੈਂ ਕਹਿਣਾ ਜਿੱਤ ਨੂੰ ਬਾਅਦ ਛੱਡੋ, ਪਹਿਲੇ ਦੋਵਾਂ ਵਿੱਚ ਵੀ ਆ ਜਾਣਾ ਆਪਦੇ ਆਪ 'ਚ ਇੱਕ ਜਿੱਤ ਹੈ। ਇੱਕ ਵੇਵ ਉੱਠੀ, ਪਹਿਲਾਂ ਲੱਗਦਾ ਸੀ ਯਾਰ ਸੋਸ਼ਲ ਮੀਡੀਆ ਤੇ ਇੱਕ ਵੇਵ ਜੀ ਮਾੜੀ ਜੀ ਉੱਠ ਰਹੀ ਆ, ਫਿਰ 7-8 ਦਿਨ ਪਹਿਲਾਂ ਇਹ ਕਹਿਣ ਲੱਗੇ ਵੀ ਯਾਰ 50,000 ਲੱਖ ਵੋਟ ਲੈ ਜਾਣਗੇ ਭਾਈ ਸਰਬਜੀਤ ਸਿੰਘ ਖਾਲਸਾ, ਹਨਾ, ਤਾਂ 50,000 ਵੋਟ ਲੈ ਜਾਣਗੇ। ਉਹ ਤੋਂ ਬਾਅਦ 5-6 ਦਿਨ ਪਹਿਲਾਂ ਤੱਕ 1.5 ਲੱਖ ਵੋਟ ਦੀ ਗੱਲ ਹੋਣ ਲੱਗੀ। ਪਰ ਅੱਜ ਦੀ ਸਥਿਤੀ ਜਿਹੜੀ ਆਪਣੇ ਸਰਵੇ 'ਚ ਵੀ ਦੱਸਦੀ ਆ ਕਿ ਗੱਲ ਹੁਣ ਇਕੱਲੀ ਵੋਟ ਵੱਲ ਜਾਣ ਤੱਕ ਨਹੀਂ ਰਹੀ, ਗੱਲ ਜਿੱਤ ਵੱਲ ਵੱਧ ਚੁੱਕੀ ਆ। ਇੱਕ ਵੇਵ ਸੀਗੀ, ਇੱਕ ਲਹਿਰ ਆ ਜਿਹੜੀ ਹੌਲੀ ਹੌਲੀ ਸਭ ਨੂੰ ਸਮੇਟਦੀ ਗਈ, ਜਿਹਦੇ 'ਚ ਲੋਕ ਆਉਂਦੇ ਗਏ। ਜਿਵੇਂ ਉਹ ਲਹਿਰ ਉੱਠਦੀ ਆ ਨਾ, ਇਹਦੀ ਇੱਕ ਖੂਬਸੂਰਤੀ ਜਿਵੇਂ ਪ੍ਰੋਫੈਸਰ ਸਾਹਿਬ ਵੀ ਤੁਹਾਨੂੰ ਦੱਸਣਗੇ, ਇਹ ਜ਼ਿਆਦਾ ਜਾਣਦੇ ਆ। ਇਹ ਪਹਿਲੇ ਦਿਨ ਜੇ 2 ਆ, ਅਗਲੇ ਦਿਨ ਇਹਨੇ 2.5 ਨਹੀਂ ਹੋਣਾ ਹੁੰਦਾ ਲਹਿਰ ਨੇ, ਅਗਲੇ ਦਿਨ 4, ਫਿਰ 8, ਫਿਰ 16, 32, 64, 128, 256 ਐਂ ਵਧਣਾ ਇਹਨੇ, ਹਨਾ। ਤੁਸੀਂ ਮਤਲਬ ਇਹਦਾ ਗੇੜ ਕਿਵੇਂ ਵੱਧਦਾ, ਇਹ ਐਂ ਐਂ ਵਾਲੀ ਨਹੀਂ ਸੀ। ਤੇ ਇਹਨਾਂ ਦੀ ਲਹਿਰ ਦੇ ਵਿੱਚ ਇੱਕ ਜਜ਼ਬਾਤੀ ਜਿਹੜਾ ਰੰਗ ਸੀ, ਉਹਨੇ ਮੈਨੂੰ ਲੱਗਦਾ ਇਸ ਲਹਿਰ ਨੂੰ ਹੋਰ ਸਟਰੋਂਗ ਕੀਤਾ। ਕਹਿਣ ਨੂੰ ਕੋਈ ਕੁਛ ਕਹੀ ਚੱਲੇ, ਪਰ ਮੈਨੂੰ ਲੱਗਦਾ ਵੀ ਹੁਣ ਲੜਾਈ ਇਕੱਲੀ ਦੂਜੇ ਤੀਜੇ ਨੰਬਰ ਦੀ ਨਹੀਂ ਰਹੀ ਹੈਗੀ ਸਰਬਜੀਤ ਸਿੰਘ ਖਾਲਸਾ ਦੀ, ਉਹ ਪਹਿਲੇ ਨੰਬਰ ਤੇ ਜਾ ਕੇ ਖੜ ਚੁੱਕੀ ਹੈ। ਕਾਰਨ ਇੱਕ ਹੀ ਹੈ, ਸੋਸ਼ਲ ਮੀਡੀਆ ਤੋਂ ਇੱਕ ਲਹਿਰ ਉੱਠੀ ਜਿਹ 'ਚ ਜਜ਼ਬਾਤੀ ਰੰਗ ਬਹੁਤ ਸੀ ਤੇ ਫਿਰ ਉਹ 'ਚ ਅਣਖ ਦਾ ਸਵਾਲ ਤੇ ਹੋਰ ਬਹੁਤ ਸਾਰੀਆਂ ਗੱਲਾਂ ਐਡ ਹੁੰਦੀਆਂ ਗਈਆਂ। ਤੇ ਜਿਹੜੀ ਸੀਟ ਐਂ ਲੱਗਦਾ ਸੀ ਵੀ ਸਭ ਤੋਂ ਮੈਨੂੰ ਲੱਗਦਾ ਪੰਜਾਬ ਦੀ ਕਲੀਅਰ ਸੀਟ ਸੀਗੀ ਜਿਹੜੀ aam aadmi party ਲਈ, ਹਾਂ ਉਹ ਮੈਨੂੰ ਲੱਗਦਾ aam aadmi party ਕੀ ਪੂਰੇ ਪੰਜਾਬ ਲਈ ਸਭ ਤੋਂ ਵੱਧ ਕਲੀਅਰ ਸੀਟ ਸੀ ਜਿਹੜੀ, ਉਹ ਕਰਮਜੀਤ ਸਿੰਘ ਅਨਮੋਲ ਦੀ ਸੀ Faridkot.
aam aadmi party ਲਈ ਲੱਗਦਾ ਸੀ।
ਪਰ ਉੱਥੋਂ ਜੇ ਇਹ ਸੀਟ ਦੇ ਉੱਤੇ ਸਰਬਜੀਤ ਸਿੰਘ ਖਾਲਸਾ ਜਿੱਤਦੇ ਆ, ਮੈਨੂੰ ਲੱਗਦਾ ਵੀ ਉਹ ਨਹੀਂ ਕਹਿੰਦੇ ਹੁੰਦੇ ਵੀ ਕਿਸੇ ਦੇ ਸ਼ੇਰ ਦੇ ਜਬਾੜੇ ਚੋਂ ਐ ਖਿੱਚ ਲੈਣੀ। ਚਲੋ ਮੈਨੂੰ ਨਹੀਂ ਪਤਾ aam aadmi party ਵਾਲੇ ਸ਼ੇਰ ਆ ਜਾਂ ਕੀ ਆ, ਪਰ ਇੰਨਾ ਕਿਹਾ ਜਾ ਸਕਦਾ ਵੀ ਜਬਾੜੇ ਚੋਂ ਜ਼ਰੂਰ ਖਿੱਚ ਕੇ ਲੈ ਗਏ ਆ ਸਰਬਜੀਤ ਸਿੰਘ ਖਾਲਸਾ ਇਹ ਜਿੱਤ aam aadmi party ਤੋਂ ਜੀ।
ਤਾਂ ਪ੍ਰੋਫੈਸਰ ਸਾਹਿਬ, ਜਿਹੜੀ ਬਾਈ ਨੇ ਗੱਲ ਕੀਤੀ ਕਿ ਲਹਿਰ ਦੀ, ਥੋੜ੍ਹਾ ਜਰਾ ਇੱਧਰ ਆਉਂਗਾ ਮੇਰੇ ਨਾਲ, ਤੇ ਜਿਹੜੀ ਲਹਿਰ ਦੀ ਗੱਲ ਕੀਤੀ ਆ, ਕੀ ਲੱਗਦਾ ਇਹ ਲਹਿਰ ਕਿਵੇਂ ਚੱਲੀ ਜਾਂ ਲਹਿਰ ਤੋਂ ਕਿਵੇਂ ਪ੍ਰਭਾਵਿਤ ਹੋਏ ਲੋਕ?
ਗਗਨ, ਲਹਿਰ ਜਿਹੜੀ ਹੈਗੀ ਹੈ ਇਹ ਪਹਿਲੀ ਵਾਰ ਨਹੀਂ ਆਈ। ਆਪਾਂ Faridkot ਨੂੰ ਆਪਾਂ ਜੇ ਦੇਖੀਏ ਕਿ ਇਸ ਤੋਂ ਪਹਿਲਾਂ ਵੀ Faridkot ਦੇ ਵਿੱਚ ਆਪਾਂ ਜੇ ਥੋੜ੍ਹਾ ਜਿਹਾ ਪਿੱਛੇ ਚਲੇ ਜਾਂਦੇ ਹਾਂ, 2014 ਦਾ ਇਲੈਕਸ਼ਨ ਸੀਗਾ। 2014 ਦੇ ਇਲੈਕਸ਼ਨ ਦੇ ਵਿੱਚ ਬਿਲਕੁਲ ਇਸੇ ਤਰੀਕੇ ਦੇ ਨਾਲ ਪ੍ਰੋਫੈਸਰ ਸਾਧੂ ਸਿੰਘ, ਜਿਨ੍ਹਾਂ ਨੂੰ ਕੋਈ ਨਹੀਂ ਜਾਣਦਾ ਸੀਗਾ, ਉਹ aam aadmi party ਬਿਲਕੁਲ ਉਦੋਂ ਨਵੀਂ ਪਾਰਟੀ ਸੀ, ਉਦੋਂ ਅੱਜ ਵਾਲੀ aam aadmi party ਨਹੀਂ ਸੀਗੀ। ਉਸ ਦੇ ਦੌਰਾਨ ਲਹਿਰ ਬਣੀ, ਪਹਿਲਾਂ ਸੰਗਰੂਰ ਬਣੀ, ਉਸ ਤੋਂ ਬਾਅਦ ਜਿਹੜੀ ਹੈਗੀ ਲਹਿਰ ਉਹ ਇੱਥੇ ਆਪਣੇ ਬਠਿੰਡਾ, ਸੌਰੀ, ਆਪਣੇ Faridkot ਦੇ ਵਿੱਚ ਬਣੀ ਹੈ। ਇਹ ਉਸੇ ਤਰੀਕੇ ਨਾਲ ਸੋਸ਼ਲ ਮੀਡੀਆ ਤੋਂ ਜਿਹੜੀ ਹੈਗੀ ਕਰਦੀ ਹੈ। ਤੇ ਇਹ ਜਿਹੜੀ ਹੈਗੀ ਹੈ ਲਹਿਰ, ਇਹ ਪੋਲੀਟੀਕਲ ਪਾਰਟੀਆਂ ਤੋਂ ਨਹੀਂ ਚੱਲਦੀ, ਇਹਨੂੰ ਡੀਸੈਂਟਰਲਾਈਜ਼ਡ ਲਹਿਰ ਕਹਿ ਸਕਦੇ ਹਾਂ ਕਿ ਆਮ ਲੋਕ ਜਿਹੜੇ ਹੈਗੇ ਆ ਉਹਨਾਂ ਨੇ ਭਾਵਨਾਤਮਕ ਤੌਰ ਤੇ ਉਸ ਟਾਈਮ ਤੇ ਸਾਧੂ ਸਿੰਘ ਹੁਣਾਂ ਨਾਲ ਜਿਵੇਂ ਕੀਤਾ, ਉਸੇ ਤਰੀਕੇ ਨਾਲ ਉਹਨਾਂ ਨੇ ਹੁਣ ਬੇਅੰਤ ਸਿੰਘ ਦੇ ਸੁਪੁੱਤਰ, ਹਾਂ, ਸਦੀਕ ਨਾਲ ਵੀ ਬਿਲਕੁਲ, ਪਿਛਲੀ ਵਾਰ ਵੀ ਉਸ ਤਰੀਕੇ ਨਾਲ। ਤੇ ਇਹ Faridkot ਦਾ ਇੱਕ ਖਾਸਾ ਵੀ ਹੈਗਾ। ਐਂਡ ਇਸ ਵਾਰ ਉਹ ਜਿਹੜਾ ਇਮੋਸ਼ਨਲ ਕਨੈਕਟ ਆ, ਉਹ ਇਸ ਕਰਕੇ ਵੀ ਜ਼ਿਆਦਾ ਹੈਗਾ ਕਿਉਂਕਿ ਇਹ ਜਿਹੜਾ ਇਲਾਕਾ ਇਹ ਆਪਣਾ ਸੰਤ ਭਿੰਡਰਾਂਵਾਲਿਆਂ ਦਾ ਇਲਾਕਾ ਵੀ ਆ, ਉਹ ਵੀ ਇਸੇ Faridkot ਏਰੀਆ ਦੀ ਪੈਦਾਇਸ਼ ਹੈਗੇ ਆ। ਸੋ ਇਹ ਇਲਾਕਾ ਰੂਰਲ ਆ ਜ਼ਿਆਦਾਤਰ, ਇੱਕੋ ਤਰ੍ਹਾਂ ਦਾ ਸੁਭਾਅ ਹੈਗਾ, ਪਿੰਡ ਬਹੁਤ ਵੱਡੇ ਹੈਗੇ ਆ ਜਿਨ੍ਹਾਂ ਦੇ ਵਿੱਚ ਕੋਈ ਵੀ ਆਊਟ ਮਤਲਬ ਜਿਹੜਾ ਹੈਗਾ ਓਵਰਆਲ ਜਿਵੇਂ ਕੋਈ ਯੂਥ ਕਲੱਬ ਹੈਗਾ, ਉਹ ਜੇ ਅੱਗੇ ਲੱਗ ਜਾਣ ਤਾਂ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਤਰਛਾਈ ਕਰ ਸਕਦੇ ਆ। ਸੋ ਇਹ ਏਰੀਆ NRI ਵੀ ਬਹੁਤ ਆ, ਬਾਹਰੋਂ ਫੋਨ ਲੱਗਦੇ ਹੈਗੇ ਆ, ਹਵਾ ਬਣਦੀ ਹੈਗੀ ਆ ਤੇ ਉਹ ਇੱਕ ਦੂਜੇ ਨਾਲ ਜੁੜ ਕੇ ਉਹ ਵੇਵ ਜਿਹੜੀ ਹੈਗੀ ਫਿਰ ਉਹ ਵਧੀ ਤੁਰੀ ਜਾਂਦੀ ਹੈ। ਤੇ ਐਂਡ ਇਹ ਏਰੀਆ ਜਿਹੜਾ ਹੈਗਾ, ਆਪਾਂ ਇਹ ਧਿਆਨ ਰੱਖਣਾ ਕਿ ਜ਼ਿਆਦਾਤਰ ਰੂਰਲ ਆ, ਇਹਦੇ ਵਿੱਚ ਜਿਹੜਾ ਸ਼ਹਿਰ ਆ ਬਹੁਤ ਘੱਟ ਆ। ਇਹਦੀ ਟੋਟਲ ਨਿਰੋਲ ਸਿੱਖ ਪਾਪੂਲੇਸ਼ਨ ਜਿਹੜੀ ਇਹਦੀ ਹੈਗੀ ਆ ਤੇ ਉਹਦਾ ਕਨੈਕਸ਼ਨ ਜਿਹੜਾ ਇਮੋਸ਼ਨਲ ਕਨੈਕਸ਼ਨ ਹੈਗਾ ਉਹ ਆਪਣਾ ਉਹ ਜਿਹੜਾ ਹੈਗਾ ਬੇਅੰਤ ਸਿੰਘ ਜੀ ਦੇ ਬੇਟਾ ਨਾਲ ਉਹ ਬਹੁਤ ਜ਼ਿਆਦਾ ਹੈਗਾ। ਤੇ ਇਹ ਵਿੱਚ ਆਪਾਂ ਜਿਵੇਂ ਨੂੰ ਕਹਾਂਗੇ ਨਰੇਟਿਵ ਐਡਾ ਤਕੜਾ ਨਰੇਟਿਵ ਬਣਿਆ ਕਿ ਆਪਾਂ ਯਾਰ ਸ਼ਹੀਦਾਂ ਨੂੰ ਜਿਹੜੀ ਹੈਗੀ ਆ ਉਹਨਾਂ ਨੂੰ ਵੋਟ ਪਾਉਣੀ ਹੈਗੀ ਆ, ਉਹ ਜਿਹੜੀ ਹੈਗੀ ਕਿ ਬਿਲਕੁਲ ਇੱਕ ਤਰੀਕੇ ਦੇ ਨਾਲ ਲੋਕਾਂ ਨੂੰ ਆਪਦੇ ਨਾਲ ਆਪਦੇ ਵਾਸਤੇ ਖਿੱਚਦੀ ਆ। ਰਿਲੀਜਨ ਦੀ ਅਪੀਲ ਹੈਗੀ ਆ, ਗੁਰਦੁਆਰਿਆਂ 'ਚੋਂ ਅਨਾਉਂਸਮੈਂਟ ਹੋ ਰਹੀ ਆ ਐਂਡ ਕਲੀਅਰ ਗਰਾਊਂਡ ਤੋਂ ਉੱਤੇ ਦਿਖਾਈ ਦਿੰਦਾ ਸੀਗਾ ਕਿ ਲੋਕ ਕਿਵੇਂ 2-2 ਘੰਟੇ, 3-3 ਘੰਟੇ ਕੈਂਡੀਡੇਟ ਨੂੰ ਸਰਬਜੀਤ ਸਿੰਘ ਨੂੰ ਉਡੀਕ ਰਹੇ ਆ। ਮਤਲਬ ਪਿੰਡਾਂ ਦੇ ਵਿੱਚ ਬਹੁਤ ਵੱਡਾ ਇਕੱਠ ਆ, 500-500 700 ਲੋਕ ਜਿਹੜੇ ਇਕੱਠੇ ਹੋਏ ਆ ਤੇ ਫੰਡ ਇਕੱਠੇ ਹੋ ਰਹੇ ਆ, 2 ਲੱਖ, 4 ਲੱਖ, ਕਈਆਂ ਪਿੰਡਾਂ ਦੇ ਵਿੱਚ ਫੰਡ ਇਕੱਠੇ ਹੁੰਦੇ ਆ, ਕੈਂਡੀਡੇਟ ਨੂੰ ਮਿਲਦੇ ਆ। ਤੇ ਉਸ ਵਹਿਣ ਦੇ ਵਿੱਚ ਜਿਹੜੇ ਹੈਗੇ ਲੋਕ ਵਹਿੰਦੇ ਤੁਰੇ ਜਾ ਰਹੇ ਹੈਗੇ ਤੇ ਮੈਨੂੰ ਲੱਗਦਾ ਕੋਈ ਅਚਰਜ ਨਹੀਂ ਹੋਊਗਾ, ਇਹ ਸੀਟ ਉਹਨਾਂ ਨੂੰ ਕੰਫਰਟੇਬਲੀ ਕੱਢਣੀ ਚਾਹੀਦੀ ਹੈ।
ਤੁਸੀਂ ਕਹਿੰਦੇ ਹੋ ਕਿ ਖਡੂਰ ਸਾਹਿਬ ਦੀ ਰਿਫਲੈਕਸ਼ਨ ਤੇ ਹੈਗੀ ਇਸ ਸੀਟ ਤੇ?
ਹਾਂ ਬਿਲਕੁਲ, ਟ੍ਰਿਗਰ ਕਹਿ ਸਕਦੇ ਹਾਂ ਆਪਾਂ ਵੀ ਇੱਕ ਟ੍ਰਿਗਰ ਜਿਹੜਾ ਹੈਗਾ, ਟ੍ਰਿਗਰ ਮੂਵਮੈਂਟ ਹੈਗਾ, ਉਹ ਖਡੂਰ ਸਾਹਿਬ ਹੈਗਾ, ਉਹਨੇ ਲਹਿਰ ਨੇ ਇੱਥੇ ਫੜਿਆ। ਪਰ ਇਹਦੇ ਇੱਥੇ ਆਪਦੇ ਅੱਡ ਕਾਰਨ ਹੈਗੇ, ਖਡੂਰ ਸਾਹਿਬ ਦੇ ਅਲੱਗ ਕਾਰਨ ਹੈਗੇ।
ਤਾਂ ਨਵਰੀਤ ਬਾਈ, aam aadmi party ਦੀ ਗੱਲ ਕੀਤੀ ਸੀ ਕਿ ਕਲੀਅਰ ਸੀਟ ਲੱਗਦੀ ਸੀ ਪੰਜਾਬ ਦੇ ਵਿੱਚੋਂ, 13 ਚੋਂ ਜੋ ਕੋਈ ਸੀਟ ਕਲੀਅਰ ਦਿਸਦੀ ਤਾਂ ਇਹ ਦਿਸਦੀ ਸੀ, ਤੇ ਇਹ ਕਲੀਅਰ ਸੀਟ ਤੇ aam aadmi party ਕੀ ਅੱਜ ਵੀ ਖੜੀ ਹੈ ਤੇ ਕਿੱਥੇ ਖੜੀ ਆ ਉਹ?
ਦੇਖੋ, aam aadmi party ground ਤੇ ਗਗਨ ਖੜੀ ਹੈ।
ਕਾਰਨ ਕੀ ਨੇ ਉਹਦੇ?
ਉਹਦਾ ਕਾਰਨ ਮੈਨੂੰ ਲੱਗਦਾ ਸਭ ਤੋਂ ਵੱਡਾ ਕਾਰਨ ਤਾਂ ਬਿਜਲੀ ਆ, ਔਰ ਦੂਸਰਾ ਪੰਜਾਬ ਦਾ ਸੁਭਾਅ ਇਹ ਬਣਦਾ ਜਾਂਦਾ, ਇਹ ਹਨੀਮੂਨ ਪੀਰੀਅਡ ਆ ਜਿਹੜਾ ਪਾਰਟੀਆਂ ਨੂੰ ਇਹ ਲੰਮਾ ਦੇਣ ਲੱਗ ਗਿਆ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਵੇ, ਚਾਹੇ ਭਗਵੰਤ ਮਾਨ ਦੀ ਸਰਕਾਰ ਹੋਵੇ। ਤਾਂ ਲੋਕਾਂ 'ਚ ਇਹ ਗੱਲ ਆ ਵੀ ਯਾਰ 2 ਸਾਲਾਂ 'ਚ ਇਹਨਾਂ ਨੇ ਚਲੋ ਬਿਜਲੀ ਵਾਲਾ ਜਿਹੜਾ ਸਾਨੂੰ ਇਹ ਸੌਖ ਤਾਂ ਕਰਤੀ, ਬਿਜਲੀ ਮੋਟਰਾਂ ਦੀ ਦਿਨੇ ਆਉਂਦੀ ਹੈ ਤੇ ਘਰਾਂ ਦੇ ਜਿਹੜੇ ਬਿੱਲ ਮਾਫ ਹੋ ਰਹੇ ਆ, ਉਹਦਾ ਕਾਫੀ ਪ੍ਰਭਾਵ ਤੁਹਾਨੂੰ ਇਸ ਸੀਟ ਤੇ aam aadmi party ਦੇ ਹੱਕ 'ਚ ਦੇਖਣ ਨੂੰ ਮਿਲਦਾ ਹੈ। ਤੇ ਤੀਜਾ ਸਭ ਤੋਂ ਵੱਡਾ ਕਾਰਨ ਜਿਹੜਾ aam aadmi party ਦੇ ਪੱਖ 'ਚ ਆ ਉਹ ਇਹ ਆ ਵੀ ਯਾਰ ਹਜੇ ਟਾਈਮ ਦਿਓ, ਦੂਜਿਆਂ ਨੂੰ ਅਸੀਂ 70 ਸਾਲ ਦਿੱਤੇ ਆ, ਇਹਨਾਂ ਨੂੰ ਵੀ ਕੋਈ ਅਸੀਂ 5 ਸਾਲ ਤੱਕ ਘੱਟੋ ਘੱਟ ਦੇਗੇ ਨਾ। ਇਹ ਤੇ ਤਿੰਨ ਗੱਲਾਂ ਜਿਹਦੇ ਕਰਕੇ aam aadmi party ਖੜੀ ਆ, ਔਰ ਉਹਦਾ ਵਰਗ ਸੇਮ ਬਿਲਕੁਲ ਬਹੁਤ ਕਲੀਅਰ ਆ, ਛੋਟਾ ਦੁਕਾਨਦਾਰ ਤੇ ਛੋਟਾ ਕਿਸਾਨ ਇਹ aam aadmi party ਦੇ ਨਾਲ ਖੜਾ, ਟਿਕ ਕੇ ਖੜਾ, ਜਿਹਦੇ ਕਰਕੇ ਇਹ ਉੱਥੇ ਸਾਨੂੰ ਦੂਜੇ ਨੰਬਰ ਤੇ ਦਿਖਾਈ ਦਿੰਦੀ ਹੈ। ਚਰਚਾ ਬਹੁਤ ਆ ਕਿ ਕਾਂਗਰਸ ਸਟਰੋਂਗ ਹੋ ਰਹੀ ਹੈ, ਨੋ ਡਾਊਟ ਕਾਂਗਰਸ ਸਟਰੋਂਗ ਹੋਈ ਆ, ਕਾਂਗਰਸ ਤਕੜੀ ਹੋਈ ਆ, ਪਰ aam aadmi party ਵੀ ਉੱਥੇ ਕਾਫੀ ਤਕੜੀ ਆ। ਹੁਣ ਇਹਦਾ ਇੱਕ ਕਾਰਨ ਤਾਂ Faridkot 'ਚ ਇਹ ਵੀ ਲੱਗ ਸਕਦਾ ਨਾ, ਹੁਣ ਜਿਹੜੀ ਜਜ਼ਬਾਤੀ ਵੋਟ ਹੈ, ਜਜ਼ਬਾਤੀ ਵੋਟ ਜਿਹੜੀ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਪੈ ਰਹੀ ਹੈ, ਸਰਬਜੀਤ ਸਿੰਘ ਖਾਲਸਾ ਨੂੰ ਵੋਟ ਪੈਣ ਦਾ ਮਤਲਬ ਇਹ ਆ, ਦੂਜੀ ਧਿਰ ਕੌਣ ਸੀ ਸਰਬਜੀਤ ਸਿੰਘ ਖਾਲਸਾ ਦੇ ਵਿਰੁੱਧ ਉੱਥੇ ਜਦੋਂ ਉਹਨਾਂ ਨੇ ਹਨਾ ਇੰਦਰਾ ਗਾਂਧੀ ਦੀ ਹੱਤਿਆ ਕਰੀ ਆ, ਕਾਂਗਰਸ ਹੀ ਸੀ ਨਾ, ਹਨਾ? ਤਾਂ ਕਾਂਗਰਸ ਨੂੰ ਤਾਂ ਉਹਦਾ ਮੈਨੂੰ ਲੱਗਦਾ ਨੁਕਸਾਨ ਹੋਣਾ ਚਾਹੀਦਾ ਟੈਕਨੀਕਲੀ, ਪਰ ਸ਼ਹਿਰਾਂ ਦੇ ਵਿੱਚ ਵੀ ਕੋਈ ਐਡਾ ਫਾਇਦਾ ਲੈਣ ਤੋਂ ਕਾਂਗਰਸ ਅਸਮਰੱਥ ਰਹੀ ਹੈ। ਕਾਰਨ ਉਹਦੇ ਬਹੁਤ ਅੱਗੇ ਵੀ ਆਪਾਂ ਗੱਲ ਕਰਾਂਗੇ।
ਉਹਨਾਂ ਦੇ ਸਭ ਤੋਂ ਬਾਈ ਤੁਹਾਨੂੰ ਦੱਸ ਦੇਣਾ, ਜਦੋਂ ਕਾਂਗਰਸ ਦੀਆਂ ਨਾਮ ਆਉਂਦੇ ਨੇ, ਚਾਹੇ ਉਹ ਬਠਿੰਡਾ ਸੀਟ ਹੋਵੇ, ਚਾਹੇ ਦੁਆਬੇ 'ਚ ਹੋਵੇ ਇੱਕ ਅੱਧੀ ਸੀਟ, ਜਾਂ ਖਾਸ ਕਰ Faridkot ਸੀਟ ਤੇ, ਤਾਂ ਉੱਥੇ ਲੋਕਾਂ ਨੇ ਕਹਿਣਾ ਸੀ ਵੀ ਇਹ ਕੌਣ ਨੇ, ਕਿਉਂਕਿ ਉਹ ਬੀਬੀ ਜਾਂ ਉਹਨਾਂ ਦਾ ਪਰਿਵਾਰ ਦੋ ਵਾਰੀ ਚੋਣ ਲੜਿਆ, ਦੋਨੇ ਵਾਰੀ ਚੋਣ ਹਾਰ ਚੁੱਕੇ ਨੇ, ਤੇ ਫਿਰ ਹੁਣ ਲੋਕ ਸਭਾ ਦੀ ਚੋਣ, ਪਰ ਟਿਕਟ ਤੇ ਵੀ ਸਵਾਲ ਉੱਠੇ ਸੀ ਤੇ ਕਮਜ਼ੋਰ ਕੈਂਡੀਡੇਟ ਉਹਨਾਂ ਨੂੰ ਸ਼ੁਰੂ ਤੋਂ ਮੰਨਿਆ ਗਿਆ।
ਦੇਖੋ, ਨਹੀਂ, ਮੈਂ ਇਹ ਨਹੀਂ ਮੰਨਦਾ ਗਗਨ, ਕੈਂਡੀਡੇਟ ਦੇ ਹੱਥ ਇੰਨਾ ਵੀ ਨਹੀਂ ਹੁੰਦਾ। ਕੈਂਡੀਡੇਟ ਜੇ ਕਮਜ਼ੋਰ ਹੈ, ਕੈਂਡੀਡੇਟ ਨਵਾਂ, ਤਾਂ ਇਹ ਦੱਸਣਾ ਕਿਹਨੇ ਆ ਲੋਕਾਂ 'ਚ ਆ ਕੇ? ਤੁਹਾਡੇ ਸੰਗਠਨ ਨੇ ਦੱਸਣਾ ਨਾ। ਕਾਂਗਰਸ ਨੇ Faridkot ਦੇ ਪਿੰਡਾਂ ਦੇ ਵਿੱਚ MSP ਦੇ ਕਿੰਨੇ ਬੋਰਡ ਲਾਏ ਆ? ਕਾਂਗਰਸ ਨੇ ਕਿੰਨੇ ਵਾਰੀ ਦੱਸਿਆ ਬੁੜੀਆਂ ਨੂੰ ਵੀ ਇਹਨਾਂ ਨੇ 8300 ਰੁਪਈਆ ਦੇਣਾ? ਮਤਲਬ ਇਹ ਮੁੱਦੇ ਆ, ਤੁਸੀਂ ਪ੍ਰਚਾਰ ਨਹੀਂ ਕਰ ਸਕੇ। ਕੈਂਡੀਡੇਟ ਨੂੰ ਇਕੱਲਾ ਦੋਸ਼ ਦੇ ਕੇ ਨਹੀਂ ਥੋੜਾ ਸਰਨਾ। ਕਾਂਗਰਸ ਸੰਗਠਨ ਦੇ ਰੂਪ ਦੇ ਵਿੱਚ ਇਸ ਪੂਰੇ ਇਲੈਕਸ਼ਨ ਦੇ ਵਿੱਚ ਫੇਲ ਹੋਈ ਹੈ ਤੇ ਫੇਲ ਹੀ ਹੁੰਦੀ ਗਈ ਹੈ।
ਪਰ ਉਹਦਾ ਕਾਰਨ ਇਹ ਵੀ ਹੈ ਨਾ, ਕਿਉਂਕਿ Faridkot ਜ਼ਿਲ੍ਹੇ ਦੇ ਜਿਵੇਂ ਰਾਜਾ ਵੜਿੰਗ ਦਾ, ਪ੍ਰਧਾਨ ਸਾਹਿਬ ਦਾ ਆਪਦਾ ਹਲਕਾ ਗਿੱਦੜਬਾਹਾ Faridkot ਦੇ ਵਿੱਚ ਆ, ਕਿਉਂਕਿ ਜਿਹੜਾ ਸੰਗਠਨ ਸੀ ਸਾਰਾ ਯੂਥ ਸੀ, ਉਹ ਤਾਂ ਲੁਧਿਆਣੇ ਚੱਕ ਕੇ ਬੈਠਾ, ਉਹਨਾਂ ਦੀਆਂ ਡਿਊਟੀਆਂ ਲਾ ਕੇ ਇੱਥੇ ਕਰੇ ਵੀ ਕੌਣ? ਵੱਡਾ ਲੀਡਰ ਵੀ ਇੱਥੇ ਕਿਹੜਾ ਹੁੰਦਾ ਇਹਨਾਂ ਦੇ?
ਦੇਖੋ, ਇਹ ਤਾਂ ਕਾਂਗਰਸ ਦੇਖੇ ਉਹਨਾਂ ਨੇ ਕੀ ਕਰਨਾ, ਪਰ ਆਪਾਂ ਤਾਂ ਇਹ ਗੱਲ ਕਰ ਰਹੇ ਹਾਂ ਕਿ ਕਾਂਗਰਸ ਦੇ ਕਲੈਪਸ ਹੋਣ ਦੇ ਉੱਥੇ ਕੀ ਕਾਰਨ ਹੈ। ਜਿਹੜੀ ਖੜੀ ਆ ਵੋਟ, ਇਹ ਨਹੀਂ ਖੜੀ, ਉਹ ਤਾਂ ਟ੍ਰੈਡੀਸ਼ਨਲ ਹੀ ਹੈਗੀ ਆ ਨਾ ਕਾਂਗਰਸ ਦੇ ਨਾਲ। ਅਸੀਂ ਕੋਈ ਵੀ ਐਂ ਥੋੜੀ ਕਹਿ ਰਹੇ ਆ ਵੀ ਕਾਂਗਰਸ ਤੇ ਅਕਾਲੀ ਦਲ ਜਮਾਂ ਹੀ ਖਤਮ ਹੋ ਜਾਣਗੇ, ਖੜੇ ਰਹਿਣਗੇ, ਪਰ ਫਿਲਹਾਲ Sarabjit Singh Khalsa ਉੱਥੇ ਕਾਫੀ ਅੱਗੇ ਨਜ਼ਰ ਆਉਂਦੇ ਆ ਜੀ।
ਸ਼ੁਕਰੀਆ ਬਾਈ। ਸੋ ਤੁਸੀਂ Akhar ਦੇ ਨਾਲ ਜੁੜੇ, ਤੁਹਾਡਾ ਧੰਨਵਾਦ। ਹੋਰ ਵੀ ਸੀਟਾਂ ਤੇ ਚਰਚਾ ਕਰਾਂਗੇ, ਤੁਸੀਂ Akhar ਦੇ ਨਾਲ ਜੁੜੇ ਰਹੋ।